ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਸ਼ਨੀਵਾਰ ਦਾ ਦਿਨ ਹੋਣ ਕਾਰਨ ਕਚਹਿਰੀਆਂ ਬੰਦ ਸਨ, ਪਰ ਫਿਰ ਵੀ ਕੋਈ ਨਾ ਕੋਈ ਦੁਕਾਨ ਖੁੱਲ੍ਹੀ ਸੀ। ਕਈ ਦੋ ਦਿਨਾਂ ਲਈ ਟੂਰ ਤੇ ਗਏ ਸਨ, ਕਈ ਘਰ ਬੈਠੇ ਆਰਾਮ ਕਰ ਰਹੇ ਸੀ ਤੇ ਕਈਆਂ ਨੂੰ ਛੁੱਟੀ ਦੇ ਦਿਨ 'ਚ ਟੇਕ ਨਹੀਂ ਆ ਰਹੀ ਸੀ। ਪਰ ਜਿਸ ਨੇ ਰੋਜ਼ ਕੰਮ ਕਰਕੇ ਖਾਣਾ ਹੋਵੇ, ਉਹ ਘਰੇ ਕਿਵੇਂ ਬੈਠ ਸਕਦਾ ਹੈ? ਹਰ ਦੁਕਾਨਦਾਰ ਦਾ ਵੱਖਰਾ ਵੱਖਰਾ ਦਿਮਾਗ ਹੁੰਦਾ ਹੈ, ਸੋਚ ਹੁੰਦੀ ਹੈ। ਕਿਸੇ ਦੀ ਕੋਈ ਮਜਬੂਰੀ ਹੁੰਦੀ ਹੈ ਤੇ ਕਿਸੇ ਦੀ ਕੋਈ ਮਜਬੂਰੀ ਹੁੰਦੀ ਹੈ। ਅੱਜ ਕੁਲਵਿੰਦਰ ਸਵੇਰੇ ਸੱਤ ਵਜੇ ਹੀ ਆ ਕੇ ਦੁਕਾਨ ਤੇ ਬਹਿ ਗਿਆ। ਕੁਝ ਪੈਂਡਿੰਗ ਕੰਮ ਸੀ ਅਤੇ ਨਾਲੇ ਆਪਣੇ ਕਾਗਜ਼ ਕਾਲੇ ਕਰਨ ਦਾ ਕੰਮ ਸੀ। ਉਹ ਰੋਜ਼ ਰਚਨਾਵਾਂ ਟਾਈਪ ਕਰਦਾ ਅਤੇ ਕਿਸੇ ਨਾ ਕਿਸੇ ਅਖਬਾਰ, ਮੈਗਜ਼ੀਨ ਨੂੰ ਭੇਜਦਾ ਰਹਿੰਦਾ। ਕੁਲਵਿੰਦਰ ਦੇ ਘਰ ਦੇ ਇਸ ਗੱਲੋਂ ਔਖੇ ਸਨ ਕਿ ਇਹ ਕੁਝ ਨਾ ਕੁਝ ਲਿਖਦਾ ਰਹਿੰਦਾ ਹੈ, ਪਾਗਲਾਂ ਵਾਂਗ ਫਿਰਦਾ ਰਹਿੰਦਾ ਹੈ, ਕੰਮ ਕੋਈ ਕਰਦਾ ਨਹੀਂ। ਕਈ ਵਾਰ ਕਹਿੰਦੇ ਕਿ ਤੈਨੂੰ ਕਾਗਜ਼ ਕਾਲੇ ਕਰਕੇ ਕੀ ਮਿਲਦਾ? ਕੁਝ ਖੱਟਣ ਨੂੰ ਨਹੀਂ, ਕੁਝ ਪਾਉਣ ਨੂੰ ਨਹੀਂ। ਤੈਨੂੰ ਕਿਸੇ ਨੇ ਤੇਰੀ ਲਿਖਤ ਦੇ ਪੈਸੇ ਦਿੱਤੇ ਨੇ? ਤੇਰਾ ਬਾਪ ਕਿਹੜਾ ਜ਼ਮੀਨਾਂ ਛੱਡ ਗਿਆ ਏ ਜਿਸ ਦੇ ਸਿਰ ਤੇਰੇ ਬੱਚੇ ਪੜ੍ਹ ਲਿਖ ਜਾਣਗੇ, ਚੰਗੇ ਘਰ ਵਿਆਹੇ ਜਾਣਗੇ? ਪਹਿਲਾਂ ਤੂੰ ਬੱਚਿਆਂ ਦਾ ਸੋਚ, ਕਾਗਜ਼ ਕਾਲੇ ਕਰਨ ਛੱਡ। ਤਾਂ ਤਾਂ ਕੁਲਵਿੰਦਰ ਕਹਿੰਦਾ ਕਿ ਸਾਡੇ ਹਿੱਸੇ ਤਾਂ ਕਲਮ ਚਲਾਉਣੀ ਆਈ ਹੈ, ਜਿੰਨਾ ਦੁਕਾਨ 'ਤੇ ਕੰਮ ਆਏਗਾ ਕਰਾਂਗਾ, ਕੰਮ ਮੰਗਣ ਕਿਸੇ ਕੋਲ ਜਾਣਾ ਨਹੀਂ। ਸੋ ਕੁਲਵਿੰਦਰ ਰੋਜ਼ ਦੁਕਾਨ 'ਤੇ ਆ ਜਾਂਦਾ, ਕੰਮ ਹੁੰਦਾ ਚਾਹੇ ਨਾ ਹੁੰਦਾ। ਉਹ ਤਾਂ ਕਦੇ ਸਵੇਰੇ ਚਾਰ ਵਜੇ ਆਉਂਦਾ ਤੇ ਕਦੇ ਰਾਤੀਂ ਅੱਠ ਵਜੇ ਜਾਂਦਾ। ਘਰਦੇ ਬਥੇਰਾ ਪਿੱਟਦੇ ਕਿ ਕਚਹਿਰੀ ਤਾਂ ਪੰਜ ਵਜੇ ਬੰਦ ਹੋ ਜਾਂਦੀ ਹੈ ਤੇ ਤੁਸੀਂ ਅੱਠ ਵਜੇ ਤੱਕ ਕੀ ਕਰਦੇ ਹੋ? ਪਰ ਉਹ ਮਸਤ ਰਹਿੰਦਾ, ਕਦੇ ਪੜ੍ਹਦਾ, ਕਦੇ ਲਿਖਦਾ ਤੇ ਕਦੇ ਗੀਤ ਸੁਣਦਾ। ਅੱਜ ਕੁਲਵਿੰਦਰ ਨੇ ਦੁਕਾਨ ਖੋਲ੍ਹੀ ਸੀ ਕਿ ਇੱਕ ਬੁੱਢਾ, ਇੱਕ ਜਵਾਨ ਤੇ ਦੋ ਬੱਚੇ ਦੁਕਾਨ 'ਤੇ ਆਏ ਤੇ ਬਾਬਾ ਕਹਿਣ ਲੱਗਾ ਕਿ ਅਸੀਂ ਵਸੀਅਤ ਲਿਖਵਾਉਣੀ ਏ, ਲਿਖ ਦਿਓਗੇ? ਤਾਂ ਕੁਲਵਿੰਦਰ ਕਹਿਣ ਲੱਗਾ ਕਿ ਦਸ ਪੰਦਰਾਂ ਮਿੰਟ ਠਹਿਰ ਜਾਓ, ਸੀਟ ਲੱਗਾ ਲਵਾਵਾਂ, ਫਿਰ ਕੰਮ ਕਰਦਾ ਹਾਂ। ਤਾਂ ਇਹ ਸੁਣ ਕੇ ਬਾਬਾ ਕਹਿਣ ਲੱਗਾ ਕਿ ਅਸੀਂ ਚਾਹ ਪੀ ਕੇ ਆਉਂਦੇ ਹਾਂ, ਵੀਹ ਪੱਚੀ ਮਿੰਟਾਂ 'ਚ ਆ ਜਾਵੇਂਗਾ। ਕੁਲਵਿੰਦਰ ਦੁਕਾਨ ਦੀ ਸਫਾਈ ਕਰਕੇ ਸੀਟ 'ਤੇ ਬਹਿ ਗਿਆ। ਲੱਗਾ ਉਡੀਕਣ ਗਾਹਕ ਨੂੰ ਕਿ ਹੁਣ ਆਏ, ਹੁਣ ਆਏ। ਅੱਧਾ ਘੰਟਾ ਉਡੀਕ ਕੇ ਫਿਰ ਅਖਬਾਰਾਂ ਵਾਲੀ ਦੁਕਾਨ 'ਤੇ ਚਲਾ ਗਿਆ ਕਿ ਕੁਝ ਅਖਬਾਰ, ਮੈਗਜ਼ੀਨ ਦੇਖ ਆਉਂਦਾ ਹਾਂ। ਅਖਬਾਰ, ਮੈਗਜ਼ੀਨ ਦੇਖ ਕੇ ਕੁਝ ਅਖਬਾਰਾਂ ਤੇ ਕਿਤਾਬਾਂ ਲੈ ਕੇ ਜਦ ਆਪਣੀ ਦੁਕਾਨ 'ਤੇ ਆਇਆ ਤਾਂ ਦੋ ਬੰਦਿਆਂ ਨੇ ਸਵਾਲ ਪੁੱਛ-ਪੁੱਛ ਕੇ ਕੁਲਵਿੰਦਰ ਦਾ ਦਿਮਾਗ ਖਾ ਲਿਆ। ਜਦ ਗੱਲਬਾਤ ਮੁੱਕੀ ਤਾਂ ਇੱਕ ਬੰਦਾ ਕਹਿਣ ਲੱਗਾ ਕਿ ਅਸੀਂ ਵਸੀਅਤ ਲਿਖਵਾਉਣੀ ਹੈ, ਉਹ ਵੀ ਅੱਜ, ਦੱਸੋ ਕੀ ਕਰੀਏ? ਤਾਂ ਕੁਲਵਿੰਦਰ ਹੱਸਦੇ ਹੋਏ ਕਹਿਣ ਲੱਗਾ ਕਿ ਕਰਨਾ ਕੀ ਏ, ਤੁਸੀਂ ਇੱਕ ਨੰਬਰਦਾਰ ਤੇ ਦੋ ਗਵਾਹ ਲੈ ਆਓ, ਹੁਣੇ ਲਿਖ ਦਿੰਦੇ ਹਾਂ, ਫਿਰ ਰਜਿਸਟਰ ਕਰਵਾ ਦਿਆਂਗੇ, ਤੁਸੀਂ ਫਿਕਰ ਨਾ ਕਰੋ। ਉਹ ਬੰਦਾ ਆਪਣੇ ਬੱਚੇ ਲੈ ਕੇ ਨੰਬਰਦਾਰ ਲੈਣ ਚਲਾ ਗਿਆ। ਕੁਲਵਿੰਦਰ ਨੇ ਫਿਰ ਬਾਬੇ ਨੂੰ ਪੁੱਛਿਆ ਕਿ ਬਾਬਾ ਜੀ, ਕੀ ਗੱਲ ਏ?
ਕਿਵੇਂ ਵਸੀਅਤ ਲਿਖਵਾਉਣੀ ਏ, ਕਿਹਦੇ ਹੱਕ 'ਚ ਲਿਖਵਾਉਣੀ ਏ? ਤਾਂ ਉਹ ਕਹਿਣ ਲੱਗਾ ਕਿ ਮੈਂ ਆਪਣੀ ਲੜਕੀ ਦੇ ਹੱਕ 'ਚ ਵਸੀਅਤ ਲਿਖਵਾਉਣੀ ਏ। ਇਹ ਬੰਦਾ ਮੇਰਾ ਭਰਾ ਹੈ ਜੋ ਫੌਜ 'ਚੋਂ ਰਿਟਾਇਰ ਹੋ ਕੇ ਆਇਆ ਹੈ। ਇਹਨਾਂ ਦੋ ਬੱਚਿਆਂ ਵਿੱਚੋਂ ਇੱਕ ਮੇਰਾ ਤੇ ਇੱਕ ਬੱਚਾ ਉਸ ਦਾ ਹੈ। ਜਦ ਮੈਂ ਕੁੜੀ ਬਾਰੇ ਪੁੱਛਿਆ ਤਾਂ ਕਹਿਣ ਲੱਗਾ ਕਿ ਕੁੜੀ ਤਾਂ ਮੈਂ ਵਿਆਹ ਦਿੱਤੀ, ਉਹ ਯੂਪੀ 'ਚ ਰਹਿੰਦੀ ਹੈ। ਉਹਦਾ ਘਰ ਵਾਲਾ ਬੈਂਕ ਮੈਨੇਜਰ ਹੈ। ਐਸ਼ੋ ਆਰਾਮ 'ਚ ਵਧੀਆ ਜ਼ਿੰਦਗੀ ਰਾਜ਼ੀ ਖੁਸ਼ੀ ਕੱਟ ਰਹੀ ਹੈ। ਪਹਿਲਾਂ ਉਸ ਲਈ ਇੱਕ ਰਿਸ਼ਤਾ ਆਇਆ ਸੀ, ਸਾਰੇ ਉਸ ਨੂੰ ਪਸੰਦ ਕਰ ਰਹੇ ਸੀ, ਪਰ ਮੈਂ ਕਿਹਾ ਕਿ ਮੈਨੂੰ ਇਹ ਮੁੰਡਾ ਪਸੰਦ ਨਹੀਂ। ਪਤਾ ਨਹੀਂ ਕੀ ਮਹਿਸੂਸ ਹੁੰਦਾ ਹੈ, ਮੈਨੂੰ ਇਸ ਦੇ ਹਾਵ ਭਾਵ ਠੀਕ ਨਹੀਂ ਲੱਗਦੇ। ਸਾਰੇ ਕਹਿਣ ਲੱਗੇ ਕਿ ਬਾਬਾ ਜੀ, ਤੁਹਾਨੂੰ ਤਾਂ ਵਹਿਮ, ਡਰ ਵਾਲੀ ਕੋਈ ਗੱਲ ਨਹੀਂ, ਵਿਚੋਲਾ ਜ਼ਿੰਮੇਵਾਰੀ ਲੈ ਰਿਹਾ ਹੈ। ਪਰ ਮੈਂ ਤਾਂ ਅੜ ਗਿਆ ਕਿ ਆਪਣੀ ਕੁੜੀ ਦਾ ਵਿਆਹ ਇਸ ਨਾਲ ਨਹੀਂ ਕਰਨਾ। ਤਾਂ ਫਿਰ ਘਰ ਦੇ ਮੈਂਬਰਾਂ ਨੇ ਮੇਰੀ ਗੱਲ ਮੰਨ ਕੇ ਮੁੰਡੇ ਵਾਲਿਆਂ ਨੂੰ ਨਾਂਹ ਕਰ ਦਿੱਤੀ। ਹਫ਼ਤੇ ਬਾਅਦ ਪਤਾ ਲੱਗਾ ਕਿ ਉਹ ਮੁੰਡਾ ਤਾਂ ਕਿਸੇ ਦੀ ਕੁੜੀ ਭਜਾ ਕੇ ਲੈ ਗਿਆ। ਕੁਲਵਿੰਦਰ ਨੇ ਬਾਬੇ ਨੂੰ ਪੁੱਛਿਆ ਕਿ ਤੁਹਾਨੂੰ ਕਿਵੇਂ ਪਤਾ ਲੱਗਾ? ਬਾਬਾ ਕਹਿਣ ਲੱਗਾ ਕਿ ਮੈਂ ਰੋਜ਼ ਸਵੇਰੇ ਤਿੰਨ ਵਜੇ ਉੱਠ ਕੇ ਨਾਮ ਸਿਮਰਨ ਕਰਦਾ ਹਾਂ, ਬਾਕੀ ਜੋ ਮਾਲਕ ਦਾ ਹੁਕਮ ਹੁੰਦਾ ਏ ਜਾਂ ਜੋ ਦਿਲ ਆਉਂਦੀ ਏ ਉਹ ਕਹਿ ਦਿੰਦਾ ਹਾਂ। ਫਿਰ ਕੁਲਵਿੰਦਰ ਨੇ ਸਾਰੀਆਂ ਗੱਲਾਂ ਪੁੱਛ ਕੇ ਵਸੀਅਤ ਲਿਖ ਦਿੱਤੀ। ਘੰਟਾ ਲਾ ਕੇ ਲਿਖੀ ਵਸੀਅਤ ਬਾਬੇ ਨੂੰ ਪੜ੍ਹ ਕੇ ਸੁਣਾਈ ਤੇ ਬਾਬੇ ਨੇ ਕਿਹਾ ਕਿ ਤੂੰ ਤਾਂ ਬਹੁਤ ਵਧੀਆ ਲਿਖੀ ਏ, ਮੇਰਾ ਭਾਈ ਕਹਿੰਦਾ ਸੀ ਕਿ ਤੂੰ ਲਿਖਾ ਦੇ ਕਿ ਤੇਰੀ ਘਰਵਾਲੀ ਮਰ ਗਈ ਏ, ਤੇਰਾ ਕੋਈ ਬੱਚਾ ਨਹੀਂ। ਮੈਂ ਫਿਰ ਅੜ ਗਿਆ ਕਿ ਮੈਂ ਕਿਉਂ ਗਲਤ ਲਿਖਾਵਾਂ, ਲੋਕਾਂ ਨੂੰ ਸਭ ਪਤਾ ਹੈ ਕੌਣ ਕਿਹਦੀ ਘਰਵਾਲੀ ਹੈ, ਕੌਣ ਕਿਹਦਾ ਬੱਚਾ ਹੈ। ਫਿਰ ਕੁਲਵਿੰਦਰ ਵਸੀਅਤ ਵਕੀਲ ਨੂੰ ਦੇ ਆਇਆ। ਵਕੀਲ ਨੂੰ ਗੁਰਦੀਪ ਦੀਪੀ ਕਹਿਣ ਲੱਗਾ ਕਿ ਤੂੰ ਦਸਤਾਵੇਜ਼ ਰੱਖ ਜਾ, ਆਰਾਮ ਨਾਲ ਪੜ੍ਹਦਾ ਹਾਂ, ਜਦ ਪਾਰਟੀ ਆ ਗਈ ਤਾਂ ਗੱਲ ਕਰਾ ਦੇਵੀਂ। ਸਵੇਰੇ ਨੌ ਵਜੇ ਦਾ ਗਿਆ ਬੰਦਾ ਦੁਪਹਿਰੇ ਤਿੰਨ ਵਜੇ ਮੁੜ ਕੇ ਆਇਆ ਤਾਂ ਕਹਿਣ ਲੱਗਾ ਕਿ ਆਹ ਨੰਬਰਦਾਰ ਤੇ ਆਹ ਦੋ ਗਵਾਹ ਨੇ, ਚਲੋ ਵਕੀਲ ਕੋਲ ਚੱਲੀਏ। ਜਦੋਂ ਸਾਰੇ ਵਕੀਲ ਕੋਲ ਗਏ ਤਾਂ ਵਕੀਲ ਨੇ ਵਸੀਅਤ ਪੜ੍ਹ ਕੇ ਸੁਣਾਈ। ਵਸੀਅਤ ਵਸੀਅਤ ਸੁਣ ਕੇ ਫਿਰ ਉਹ ਬੰਦਾ ਰੌਲਾ ਪਾਉਣ ਲੱਗ ਗਿਆ ਕਿ ਵਸੀਅਤ ਤਾਂ ਗਲਤ ਲਿਖੀ ਹੈ। ਇਸ ਦੀ ਤਾਂ ਲੜਕੀ ਹੈ ਨਹੀਂ, ਲੜਕੀ ਤਾਂ ਮੇਰੀ ਹੈ, ਇਸ ਦੀ ਘਰਵਾਲੀ ਤਾਂ ਹੈ ਨਹੀਂ, ਘਰਵਾਲੀ ਤਾਂ ਮੇਰੀ ਹੈ, ਇਹ ਕੀ ਲਿਖਵਾ ਦਿੱਤਾ। ਫੌਜੀ ਹੁਣ ਆਪਣੇ ਭਰਾ ਨੂੰ ਗੁੱਸੇ ਹੋਣ ਲੱਗ ਪਿਆ। ਬਾਬਾ ਕਹਿਣ ਲੱਗਾ ਕਿ ਇਸ 'ਚ ਰੌਲੇ ਵਾਲੀ ਕਿਹੜੀ ਗੱਲ ਹੈ, ਜੋ ਹੈ ਉਸ ਬਾਰੇ ਤਾਂ ਸਭ ਲੋਕਾਂ ਨੂੰ ਪਤਾ ਹੈ। ਤੂੰ ਤਾਂ ਦਸ ਜਮਾਤਾਂ ਪਾਸ ਕਰਕੇ ਫੌਜ 'ਚ ਭਰਤੀ ਹੋਣਾ ਚਾਹੁੰਦਾ ਸੀ, ਨੌਕਰੀਓਂ ਪਹਿਲਾਂ ਤੇਰਾ ਵਿਆਹ ਹੋ ਗਿਆ। ਵਿਆਹ ਤੋਂ ਛੇ ਮਹੀਨੇ ਬਾਅਦ ਚਿੱਠੀ ਆ ਗਈ ਕਿ ਤੂੰ ਫੌਜ 'ਚ ਭਰਤੀ ਲਈ ਟੈਸਟ ਦੇ। ਤੂੰ ਸਾਰੇ ਟੈਸਟ ਕਲੀਅਰ ਕਰਕੇ ਫੌਜ 'ਚ ਭਰਤੀ ਹੋ ਗਿਆ। ਫਿਰ ਪਤਾ ਨਹੀਂ ਤੁਹਾਡੇ ਮਨ 'ਚ ਕੀ ਆਈ, ਤੁਸੀਂ ਦੋਵਾਂ ਨੇ ਵੱਖ ਹੋਣ ਦਾ ਫੈਸਲਾ ਲੈ ਲਿਆ। ਤੇਰੀ ਘਰਵਾਲੀ ਕਹਿੰਦੀ ਕਿ ਜਾਂ ਤਾਂ ਮੈਂ ਫੌਜੀ ਨਾਲ ਜਾਊਂ ਜਾਂ ਮੈਂ ਕਿਤੇ ਹੋਰ ਨੌਕਰੀ ਕਰੂੰ। ਮੈਂ ਤਾਂ ਫੌਜੀ ਨਾਲੋਂ ਵੱਧ ਪੜ੍ਹੀ ਲਿਖੀ ਹਾਂ। ਜੇ ਮੈਨੂੰ ਫੌਜੀ ਨਾਲ ਲੈ ਕੇ ਨਾ ਗਿਆ ਜਾਂ ਮੈਨੂੰ ਕਿਤੇ ਨੌਕਰੀ ਨਾ ਕਰਨ ਦਿੱਤੀ ਤਾਂ ਮੈਂ ਨਹੀਂ ਇੱਥੇ ਰਹਿਣਾ, ਮੈਂ ਤਾਂ ਕਿਤੇ ਹੋਰ ਜਾਊਂ। ਤਾਂ ਤੂੰ ਆਪਣੀ ਪਤਨੀ ਨੂੰ ਕਿਹਾ ਸੀ ਪਤਨੀ ਨੂੰ ਕਿਹਾ ਸੀ ਕਿ ਮੈਂ ਤੈਨੂੰ ਅਜੇ ਨਾਲ ਨਹੀਂ ਰੱਖ ਸਕਦਾ, ਤੂੰ ਕਿਤੇ ਹੋਰ ਜਾਣ ਨਾਲੋਂ ਮੇਰੇ ਵੱਡੇ ਭਰਾ ਕੋਲ ਰਹਿ। ਇਹ ਤੇਰਾ ਖਿਆਲ ਰੱਖੇਗਾ, ਤੇਰੇ ਦੁੱਖ 'ਚ ਕੰਮ ਆਵੇਗਾ। ਮੇਰੀ ਤਾਂ ਨੌਕਰੀ ਐਸੀ ਹੈ ਕਿ ਜ਼ਿੰਦਗੀ ਮੌਤ ਦਾ ਕੋਈ ਪਤਾ ਨਹੀਂ ਕਿ ਕਿੱਥੇ ਕੀ ਹੋ ਜਾਵੇ। ਇਸ ਤਰ੍ਹਾਂ ਤੂੰ ਮੈਨੂੰ ਆਪਣੀ ਪਤਨੀ ਸੌਂਪ ਗਿਆ ਸੀ। ਤੇਰੀ ਪਤਨੀ ਮੇਰੇ ਨਾਲ ਪੰਦਰਾਂ ਸਾਲ ਰਹੀ। ਉਸ ਪੰਜ ਸਾਲ ਔਖੇ ਸੌਖੇ ਇੰਤਜ਼ਾਰ ਕੀਤਾ। ਹੁਣ ਦੇਖ ਲੈ, ਸੁੱਖ ਨਾਲ ਦੋ ਬੱਚੇ ਮੇਰੇ ਨੇ ਤੇ ਇੱਕ ਬੱਚਾ ਤੇਰਾ ਏ। ਤਾਂ ਫੌਜੀ ਗੁੱਸੇ 'ਚ ਕਹਿਣ ਲੱਗਾ ਕਿ ਬੱਸ ਕਰ ਬੱਸ, ਸਿਰ ਖੇਹ ਨਾ ਪਾ, ਜੋ ਗੱਲ ਹੋਣੀ ਸੀ ਹੋ ਗਈ। ਇਹ ਤਾਂ ਮੇਰੀ ਮਜਬੂਰੀ, ਪਾਗਲਪਣ ਸੀ ਜੋ ਤੈਨੂੰ ਦੱਸ ਨਹੀਂ
ਨਹੀਂ ਸਕਦਾ, ਨਹੀਂ ਤਾਂ ਕੌਣ ਆਪਣੀ ਘਰਵਾਲੀ ਕਿਸੇ ਨੂੰ ਸੌਂਪ ਕੇ ਜਾਂਦਾ ਹੈ। ਬਾਬਾ ਕਹਿਣ ਲੱਗਾ ਕਿ ਦੱਸ, ਤੇਰੀ ਕੀ ਮਜਬੂਰੀ ਸੀ? ਫੌਜੀ ਕਹਿਣ ਲੱਗਾ ਕਿ ਮੈਂ ਕੁਝ ਨਹੀਂ ਦੱਸ ਸਕਦਾ, ਜੋ ਮੇਰੇ ਨਾਲ ਬੀਤੀ ਉਹ ਮੈਂ ਹੀ ਜਾਣਦਾ। ਮੈਂ ਤਾਂ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ, ਮੈਂ ਤਾਂ ਫੌਜ ਵਿੱਚ ਭਰਤੀ ਹੋ ਕੇ ਆਪਣੀ ਜਾਨ ਦੇਸ਼ ਦੇ ਲੇਖੇ ਲਾਉਣਾ ਚਾਹੁੰਦਾ ਸੀ, ਪਰ ਮੇਰੀ ਕਿਸਮਤ ਹਰ ਵਾਰ ਲੜਾਈ 'ਚੋਂ ਜਿਉਂਦਾ ਬਚਾ ਕੇ ਲਿਆਉਂਦੀ। ਮੇਰੇ ਮਨ 'ਚ ਕਈ ਵਾਰ ਖੁਦਕੁਸ਼ੀ ਕਰਨ ਦਾ ਖਿਆਲ ਆਇਆ, ਪਰ ਪਤਾ ਨਹੀਂ ਮੈਂ ਕਿਸ ਆਸ 'ਤੇ ਜਿਉਂਦਾ ਰਿਹਾ। ਫਿਰ ਮੈਂ ਫੌਜ ਦੀ ਨੌਕਰੀ ਛੱਡ ਆਇਆ। ਮੈਨੂੰ ਤਰੱਕੀਆਂ ਰਾਸ ਨਹੀਂ ਆਈਆਂ। ਬਾਬਾ ਕਹਿਣ ਲੱਗਾ ਕਿ ਤੂੰ ਨੌਕਰੀ ਛੱਡ ਕੇ ਕਿਉਂ ਆਇਆ? ਤਾਂ ਫੌਜੀ ਕਹਿਣ ਲੱਗਾ ਕਿ ਮੈਂ ਤਾਂ ਇਕੱਲਾ ਰਹਿਣਾ ਚਾਹੁੰਦਾ ਸੀ, ਮੈਨੂੰ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਸੀ, ਇਸ ਲਈ ਮੈਂ ਫੌਜ 'ਚ ਭਰਤੀ ਹੋ ਕੇ ਕਦੇ ਕਿਹੜੀ ਥਾਂ 'ਤੇ, ਕਦੇ ਕਿਹੜੀ ਥਾਂ 'ਤੇ ਜਾਣਾ ਚਾਹੁੰਦਾ ਸੀ। ਪਰ ਮੈਂ ਨੌਕਰੀ ਦੌਰਾਨ ਮਹਿਸੂਸ ਕੀਤਾ ਕਿ ਬੰਦਾ ਇਕੱਲਾ ਦਸ, ਵੀਹ, ਤੀਹ ਸਾਲ ਇਕੱਲਾ ਰਹਿ ਲਵੇਗਾ, ਪਰ ਕਦੇ ਤਾਂ ਸੱਚੇ ਸਾਥੀ ਦੀ ਲੋੜ ਮਹਿਸੂਸ ਹੋਵੇਗੀ, ਜੋ ਦੁੱਖ ਸੁੱਖ ਸਮਝੇ, ਸਾਥ ਦੇਵੇ, ਸਹਾਰਾ ਬਣੇ। ਫਿਰ ਮੈਂ ਕਾਫੀ ਸੋਚ ਵਿਚਾਰ ਕੇ ਆਪਣੀ ਕੀਤੀ ਗਲਤੀ ਸੁਧਾਰਨ ਲਈ ਨੌਕਰੀ ਵਿਚਾਲੇ ਛੱਡ ਘਰ ਆ ਗਿਆ। ਹੁਣ ਮੈਂ ਫਿਰ ਕਹਿੰਦਾ ਹਾਂ ਕਿ ਜਿਵੇਂ ਮੈਂ ਤੈਨੂੰ ਕਹਿੰਦਾ ਹਾਂ ਉਸੇ ਤਰ੍ਹਾਂ ਲਿਖਾ ਕਿ ਮੇਰੀ ਘਰਵਾਲੀ ਦੀ ਮੌਤ ਹੋ ਚੁੱਕੀ ਹੈ, ਮੇਰੀ ਕੋਈ ਬੱਚਾ ਨਹੀਂ। ਜੋ ਹੋਇਆ, ਜੋ ਬੀਤਿਆ, ਉਸ ਦਾ ਪਛਤਾਵਾ ਤਾਂ ਹੈ, ਹੁਣ ਪਛਤਾਉਣ ਨਾਲ ਕੁਝ ਨਹੀਂ ਹੋਣਾ। ਪਰ ਹੁਣ ਤੂੰ ਰੌਲਾ ਪਾ ਕੇ ਇੱਜ਼ਤ ਖਰਾਬ ਨਾ ਕਰ। ਲੋਕੀ ਜੋ ਮਰਜ਼ੀ ਕਹਿਣ ਸਮਝਣ, ਪਰ ਆਪਣੇ ਦਿਲ ਤਾਂ ਸਾਫ਼ ਰਹਿਣੇ ਚਾਹੀਦੇ ਨੇ। ਗਲਤਫਹਿਮੀਆਂ ਘਰ ਤਬਾਹ ਕਰ ਦਿੰਦੀਆਂ ਨੇ, ਪਰ ਆਪਾਂ ਸਮਝਦਾਰੀ ਨਾਲ ਆਪਣਾ ਘਰ ਬਚਾਈ ਰੱਖੀਏ। ਬਾਬਾ ਕਹਿਣ ਲੱਗਾ ਕਿ ਮੈਂ ਤਾਂ ਧਰਮੀ ਬੰਦਾ, ਪੂਜਾ ਪਾਠ ਕਰਦਾ, ਮੈਂ ਝੂਠ ਬੋਲ ਸੁਣ ਨਹੀਂ ਸਕਦਾ, ਲਿਖਾ ਨਹੀਂ ਸਕਦਾ। ਤੂੰ ਜੋ ਮਰਜ਼ੀ ਲਿਖਾ, ਮੈਨੂੰ ਕੋਈ ਮਤਲਬ ਨਹੀਂ। ਤਾਂ ਫੌਜੀ ਕਹਿਣ ਲੱਗਾ ਕਿ ਮੈਨੂੰ ਨਹੀਂ ਵਸੀਅਤ ਦੀ ਲੋੜ, ਜੇ ਕੁੜੀ ਦੇ ਨਾਮ ਵਸੀਅਤ ਕਰਵਾਉਣੀ ਹੈ ਤਾਂ ਕਰਵਾਓ, ਨਹੀਂ ਤਾਂ ਰਹਿਣ ਦਿਓ। ਮੈਨੂੰ ਪੈਸਿਆਂ ਨਾਲੋਂ ਇੱਜ਼ਤ ਪਿਆਰੀ ਹੈ। ਚਲੋ ਘਰ ਚੱਲੀਏ। ਫਿਰ ਦੋਵੇਂ ਭਾਈ ਵਕੀਲ ਤੇ ਟਾਈਪਿਸਟ ਨੂੰ ਪੈਸੇ ਦਿੱਤਿਆਂ ਬਿਨਾਂ ਘਰ ਚਲੇ ਗਏ। ਵਕੀਲ ਤੇ ਟਾਈਪਿਸਟ ਹੱਥ ਮਲਦੇ ਰਹਿ ਗਏ। ਅੱਜ ਪਤਾ ਨਹੀਂ ਕਿਹੋ ਜਿਹਾ ਦਿਨ ਚੜ੍ਹਿਆ ਸੀ ਕਿ ਹੱਥ ਆਇਆ ਸ਼ਿਕਾਰ ਬਚ ਕੇ ਸੁੱਕਾ ਨਿਕਲ ਗਿਆ। ਤਾਂ ਹੀ ਵਕੀਲ ਟਾਈਪਿਸਟ ਨੂੰ ਕਹਿ ਰਿਹਾ ਸੀ ਕਿ ਕੋਈ ਗਾਹਕ ਰੱਬ ਦਾ ਰੂਪ ਹੁੰਦਾ ਹੈ ਤੇ ਕੋਈ ਗਾਹਕ।
ਕਹਾਣੀ ਵਧੀਆ ਲੱਗੀ, ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।